ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਬਾਈ ਸੁਖਮੰਦਰ ਕੋਲ ਪਹੁੰਚੇ ਆ। ਚਾਰ ਐਨੀਮਲ ਬਾਈ ਦੇ ਸੇਲ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਂਦੇ ਆ। ਇੱਕ 18 ਕਿਲੋ ਵਾਲੀ ਬਹੁਤ ਵੱਡੀ ਮੱਝ ਬਾਈ ਕੋਲ ਸੇਲ ਆ, ਬਾਕੀ ਤਿੰਨ ਮੱਝਾਂ ਹੋਰ ਨੇ। ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ ਕੀ ਦੁੱਧ ਵਾਦਾ, ਕਿੰਨਵਾਂ ਸੂਆ, ਤੇ ਇੱਕ ਤੁਹਾਡੇ ਲਈ ਸਪੈਸ਼ਲ ਮਾਲੀ ਦੀ ਡਿਟੇਲ ਵੀ ਦੱਸਣੀ ਆ, ਪਰ ਨਾਟ ਫੋਰ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ ਵੀਜ਼ੇ ਦੀਆਂ।
ਹਾਂ, ਸਵਾ ਵਧਾਈਆਂ।
ਠੀਕ ਹੈ ਜੀ। ਕਦੋਂ ਆਇਆ ਜੀ ਵੀਜ਼ਾ?
ਵੀਜ਼ਾ ਕੱਲ੍ਹ ਆਇਆ।
ਠੀਕ ਹੈ। ਕਦੋਂ ਜਾਣਾ ਬਾਈ ਨੇ?
ਬਸ ਆ 10-15 ਦਿਨਾਂ 'ਚ ਹੀ ਤੋਰ ਦੇਣਾ।
ਠੀਕ ਆ ਜੀ। ਬਾਈ ਦੇ ਬੇਟੇ ਦਾ ਵੀਜ਼ਾ ਆ ਗਿਆ, ਉਹਦੀਆਂ ਵਧਾਈਆਂ ਦਿੱਤੀਆਂ ਜੀ ਬਾਈ ਨੂੰ। ਬਸ ਇੱਕ ਦੋ ਦਿਨ ਹੀ ਹੋਏ ਵੀਜ਼ੇ ਆਏ ਨੂੰ, ਮੈਨੂੰ ਪਤਾ ਲੱਗਿਆ ਸੀਗਾ ਤੇ ਉਦੋਂ ਬਾਅਦ ਮੇਰਾ ਆਉਣ ਦਾ ਟਾਈਮ ਨਹੀਂ ਲੱਗਿਆ। ਅੱਜ ਵੀਡੀਓ ਬਣਾਉਣ ਲਈ ਆਏ ਆ, ਤਾਂ ਕਰਕੇ ਅੱਜ ਦੇ ਰਹੇ ਆ। ਤੇ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸੁਖਮੰਦਰ ਸਿੰਘ ਹੈ ਜੀ, ਪਿੰਡ ਰੋਡੇ, ਸੰਤਾਂ ਵਾਲੇ ਕੋਲ।
ਮੋਬਾਈਲ ਨੰਬਰ ਜੀ?
9115507376।
ਠੀਕ ਹੈ ਜੀ। ਆਪਾਂ ਪਹਿਲਾਂ ਵੀਡੀਓ ਪਾਈਆਂ, ਸੇਲ ਹੋ ਗਏ ਸੀ ਸਾਰੇ ਪਸ਼ੂ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਅੱਜ ਚਾਰ ਐਨੀਮਲ ਸੇਲ ਆ। ਇੱਕ ਨੰਬਰ ਤੋਂ ਸ਼ੁਰੂ ਕਰ ਦੇਣ ਲੈਂਦੇ ਆ, ਵੱਡੇ ਹਵਾਨੇ ਦੀ ਮੱਝ ਤੋਂ। ਇਹਦੀ ਕੀ ਜਾਣਕਾਰੀ ਡਿਟੇਲ ਹੈਗਾ ਜੀ ਫੁੱਲ?
ਇਹਦੀ ਡਿਟੇਲ ਇਹ ਹੈ ਵੀ ਇਹ ਤੀਜੇ ਚੌਥੇ ਸੂਏ ਹੈ।
ਠੀਕ ਹੈ ਜੀ।
ਉਹਨਾਂ ਨੇ ਨਾਰਮਲ ਜਿਹਾ ਦੁੱਧ ਕਿਹਾ ਵੀ ਅਸੀਂ 14-15 ਕਿਲੋ ਦੁੱਧ ਚੋਇਆ।
ਠੀਕ ਹੈ ਜੀ।
ਮੈਂ ਇਹ ਕੱਲ੍ਹ ਦੀ ਦੇਖੀ ਹੈ ਵੀ ਜਿੰਨੀ ਇਹ ਚਾਰੂ ਹੈ, ਜਿੰਨੀ ਇਹਦੀ ਬਰੀਡ ਹੈ, ਮੈਂ 17 ਤੋਂ 18 ਕਿਲੋ ਦੁੱਧ ਇੱਥੇ ਚੁਆ ਕੇ ਦੇ ਦੂੰ।
ਹਾਂਜੀ, ਇੱਥੇ ਚਵਾ ਕੇ ਦੇਣੀ ਹੈ ਜੀ।
ਹਾਂ, ਜਾਇਜ਼ ਜਾਇਜ਼ ਰੇਟ 'ਤੇ ਦੇ ਦੂੰ, ਚੁਆ ਕੇ ਦੇ ਦੂੰ।
ਠੀਕ ਹੈ ਜੀ, ਯਾਨੀ ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਵੀ ਆ।
ਨਹੀਂ, ਸੇਵਾ ਤਾਂ ਪੂਰੀ ਹੈ ਜੀ।
ਅੱਛਾ ਜੀ।
ਉਹ ਜਾਣੀ ਕਈ ਹੁਣ ਦੇਖੋ ਫੀਡ ਪੈਣੀ ਹੈ, ਹਨਾ, ਮੈਨੂੰ ਲੱਗਦਾ ਵੀ ਇਹਦੀ ਕਪੈਸਿਟੀ 10 ਕਿਲੋ ਦੀ ਹੈ ਫੀਡ ਦੀ।
ਹਾਂਜੀ, ਠੀਕ ਠੀਕ ਹੈ ਜੀ।
ਉਹ ਬੰਦਿਆਂ ਨੇ ਕਿਹਾ ਵੀ ਅਸੀਂ ਖਲ ਪਾਉਂਦੇ ਸੀ ਤੇ ਵਿੱਚ ਕਣਕ ਦਾ ਦਾਣਾ ਰਲਾ ਕੇ ਵੀ 14-15 ਕਿਲੋ ਦੁੱਧ ਦੇ ਦਿੰਦੀ ਹੈ।
ਠੀਕ ਹੈ ਜੀ।
ਜਦੋਂ ਆਪਾਂ ਨੂੰ ਫੀਡ ਵਧੀਆ ਬਣਾ ਕੇ ਫੀਡ ਪਾਈ,
ਹਾਂਜੀ,
ਆਪਦਾ ਪੂਰੀ ਟਰੀਟਮੈਂਟ ਦਿੱਤੀ, ਕੈਲਸ਼ੀਅਮ ਦਿੱਤੀ, ਇਹ 17 ਤੋਂ 18 ਕਿਲੋ ਦੁੱਧ ਇੱਥੇ ਚੁਆ ਕੇ ਦੇ ਦੂੰ ਮੈਂ।
ਠੀਕ ਹੈ। ਠੀਕ ਆ ਜੀ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ ਇਹਨੂੰ?
ਇਹ ਜੀ ਕੱਲ੍ਹ ਸ਼ਾਮ ਦੀ ਸੂਈ ਹੈ, ਰਾਤ ਜੇਰ ਪੈ ਗਈ, ਉਹ ਪਈ ਆ ਮਗਰ।
ਠੀਕ ਹੈ। ਠੀਕ ਹੈ। ਜੇਰ ਇੱਥੇ ਬੱਠਲ ਥੱਲੇ ਪਈ ਹੈ ਜੀ, ਰਾਤ ਜੇਰ ਪ੍ਰੋਪਰ ਪੈ ਗਈ। ਮਗਰ ਬੱਚਾ ਕੀ ਹੈ ਜੀ?
ਮਗਰ ਕੱਟਾ, ਮਗਰ ਕੱਟਾ ਹੈ।
ਮਗਰ ਕੱਟਾ, ਤੁਸੀਂ ਦੇਖ ਸਕਦੇ ਹੋ ਸੋਹਣਾ ਕੱਟਾ। ਤੇ 17 ਤੋਂ 18 ਕਿਲੋ ਬਾਈ ਦੁੱਧ ਕਹਿੰਦਾ ਬਈ ਆਪਾਂ ਘਰੋਂ ਚਵਾ ਕੇ ਦੇਣੀ ਆ। ਮਾਲਕਾਂ ਤੋਂ ਜੋ ਲਿਆਂਦੀ ਆ, ਉਹਨਾਂ ਨੇ 14-15 ਕਿਲੋ ਦੁੱਧ ਦੱਸਿਆ ਸੀ ਪਿਛਲੇ ਸੂਏ ਚੋਇਆ ਹੋਇਆ ਹੈ। ਹਵਾਨਾ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡਾ ਹਵਾਨਾ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ।
ਚੋਈ ਵੀ ਹੈ ਜੀ।
ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ, ਮਾਰਨਿੰਗ ਦਾ ਹੀ ਆ ਜੀ।
ਇਹ ਚੋਈ ਦੀ ਹੈ।
9:21 ਹੋ ਗਏ। ਕਿੰਨੇ ਵਜੇ ਚੋਈ ਹੈ ਜੀ?
ਇਹ ਆ ਸੁਬਾਹ ਹੀ ਚੋਈ 6 ਵਜੇ, 7 ਵਜੇ, 6:30।
ਠੀਕ ਆ, ਜਾਣੀ 3 ਕੁ ਘੰਟੇ ਹੋ ਗਏ ਚੋਈ ਨੂੰ। ਤੇ ਹਵਾਨੇ ਦਾ ਤੁਸੀਂ ਆਕਾਰ ਦੇਖ ਸਕਦੇ ਹੋ ਜੀ, ਬਹੁਤ ਵੱਡਾ। ਤੋੜ ਕੇ ਦਿਖਾ ਦਿਓ ਜੀ ਥੋੜੀ ਜਿਹੀ। ਫੇਸ ਕੁਆਲਿਟੀ ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ ਆ। ਸ਼ਾਮ ਦੀ ਚਵਾਈ ਤੀਕਰ ਹਜੇ ਪੂਰਾ ਦਿਨ ਹੀ ਪਿਆ, ਕਿਉਂਕਿ ਸ਼ਾਮ ਨੂੰ 6, 6:30, 7 ਵਜੇ ਚਵਾਈ ਹੁੰਦੀ ਆ ਤੇ ਹੁਣ 3 ਕੁ ਘੰਟੇ ਹੋ ਗਏ ਸੂਈ ਨੂੰ ਜਦੋਂ ਆਪਾਂ ਵੀਡੀਓ ਬਣਾ ਰਹੇ ਆ। 17 ਤੋਂ 18 ਕਿਲੋ ਦੁੱਧ ਬਾਈ ਕਹਿੰਦਾ ਆਪਾਂ ਘਰੇ ਚਵਾ ਕੇ ਦੇ ਦਾਂਗੇ। ਜਿਹੜੇ ਵੀ ਉਹਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ।
ਖਿੱਚ ਲਾ, ਖਿੱਚ
ਵੱਡੇ ਢਾਂਚੇ ਦੀ ਤੇ ਵੱਡੇ ਹਵਾਨੇ ਦੀ, HF ਗਾਈਆਂ ਵਰਗਾ ਹਵਾਨਾ ਦੇਖ ਸਕਦੇ ਹੋ ਤੁਸੀਂ। ਪਿੱਛੇ ਨੂੰ ਵੀ ਤੱਕ ਬਹੁਤ ਜ਼ਿਆਦਾ ਤੇ ਫਰੰਟ ਨੂੰ ਵੀ ਬਹੁਤ ਆ।
ਅੰਦਰ ਲਾ,
ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ। ਲਿਆ ਵੀਰ ਵਾਪਸ।
ਅੰਦਰ ਦੀ
ਹਵਾਨਾ ਦੇਖ ਸਕਦੇ ਹੋ ਤੁਸੀਂ ਨੇੜੇ ਤੋਂ, ਬਹੁਤ ਸ਼ਾਨਦਾਰ ਹਵਾਨਾ। ਅੱਗੇ ਨੂੰ ਦੇਖ ਲਓ ਜੀ, ਬਹੁਤ ਜ਼ਿਆਦਾ ਅੱਗੇ ਨੂੰ ਆ ਤੇ ਪਿੱਛੇ ਨੂੰ ਵੀ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਵੱਡੇ ਹਵਾਨੇ ਦੇ, 17 18 ਕਿਲੋ ਦੁੱਧ ਕੋਈ ਬਾਹਲਾ ਨਹੀਂ। ਬਾਕੀ ਦੁੱਧ ਸੇਵਾ ਦਾ ਜੀ, ਜਿਹੜਾ ਵੀਰ ਵੱਧ ਕਰ ਲੂਗਾ ਵੱਧ ਵੀ ਚੋ ਸਕਦਾਗਾ। ਬਾਕੀ ਬਾਈ ਕਹਿੰਦਾ ਆਪਾਂ ਘਰੋਂ ਇੰਨਾ ਦੁੱਧ ਚਵਾ ਕੇ ਦੇਣੀ ਆ।
ਉਰੇ ਬੰਦ,
ਰਾਤ ਦੀ ਸੂਈ ਆ, ਜੇਰ ਵਗੈਰਾ ਪ੍ਰੋਪਰ ਪੈ ਗਈ ਆ ਤੇ ਮਗਰ ਸੋਹਣਾ ਕੱਟਾ ਜੀ।
ਉਰੇ ਬੰਦ, ਬੰਦ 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 ਬੱਚੇ ਤੇ, ਓਏ ਉਰੇ ਬੱਚੇ ਤੇ ਬੰਦ।
ਮੁੱਲ ਇਹਦਾ ਜੀ?
ਮੁੱਲ ਦਾ 1,07,000 ਲਵਾਂਗੇ।
ਠੀਕ ਹੈ, ਮਾਨਤਾਨ।
ਮੁੱਲ ਮਾਨ ਤਾਂ ਹੁੰਦਾ ਹੀ ਆ ਜੀ ਉਹਦਾ।
ਠੀਕ ਹੈ ਜੀ, 1,07,000 ਰੁਪਇਆ ਬਾਈ ਮੁੱਲ ਕਰਦੇ ਆ।
ਇਹ ਇਸ ਰੇਟ ਤੇ
ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ, 1,07,000 ਰੁਪਇਆ। ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ। 2 ਨੰਬਰ ਨੀਲੀ ਰਾਵੀ, ਫੇਸ ਕੁਆਲਿਟੀ ਬਹੁਤ ਸੋਹਣੀ ਆ ਮੱਝ ਦੀ, ਤੁਸੀਂ ਦੇਖ ਸਕਦੇ ਹੋ। ਥਣ ਥੁਣ ਬਹੁਤ ਚੰਗਾ ਲੱਗਿਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਣੇ। ਇਹਦੀ ਕੀ ਡਿਟੇਲ ਆ ਜੀ?
ਇਹਦਾ ਇਸ ਟਾਈਮ 12 ਕਿਲੋ ਦੁੱਧ ਆ ਜੀ।
ਠੀਕ ਆ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ 10 ਦਿਨ ਹੋ ਗਏ ਜੀ ਲਗਭਗ।
ਮਗਰ ਬੱਚਾ ਜੀ?
ਮਗਰ ਕੱਟੀ ਆ ਜੀ।
ਮਗਰ ਕੱਟੀ ਆ, ਜੈਡ ਬਲੈਕ ਹੀ ਆ ਜੀ ਸਾਰੀ?
ਹਾਂਜੀ ਹਾਂਜੀ।
ਜੈਡ ਬਲੈਕ ਸੋਹਣੀ ਕੱਟੀ ਆ ਜੀ, ਆਪ ਨੀਲੀ ਰਾਵੀ ਦੀ ਆ। ਦੁੱਧ ਕਿੰਨਾ ਨੈਟ ਕੰਡੇ ਵਾਲਾ ਤਿਆਰ ਆ ਜੀ?
ਇਹ ਮੈਨੂੰ ਲੱਗਦਾ ਵੀ ਜਾਊਗੀ 15 ਕਿਲੋ ਤੇ।
ਠੀਕ ਆ ਜੀ।
ਅੱਜ ਦੀ ਸਟੇਟ ਤੇ ਇਹਦਾ ਦੁੱਧ ਜਿਹੜਾ ਮਰਜ਼ੀ ਚੋਲੇ। ਲੰਗਣ ਨੂੰ ਮੁੰਡਾ ਚੋ ਕੇ ਗਿਆ ਸਰਦੀਪ, ਚੈਨਲ ਤੇ ਵੀ ਆਉਂਦਾ, ਮੱਝਾਂ ਬਹੁਤ ਚੰਗੀਆਂ ਉਹਦੇ ਕੋਲ।
ਠੀਕ ਠੀਕ ਆ ਜੀ। ਹਾਂਜੀ।
ਉਹ ਚੋ ਕੇ ਗਿਆ ਇਹਦਾ ਲਗਭਗ 12 ਕਿਲੋ ਦੇ ਲਗਭਗ ਉਹ ਚੋ ਕੇ ਗਿਆ ਇਹਦਾ।
ਠੀਕ ਆ, 12 ਕਿਲੋ ਇਸ ਵਕਤ ਤਿਆਰ ਆ ਤੇ ਕਿੰਨਾ ਦੁੱਧ ਦੇ ਦੂ ਜੀ?
ਮੈਨੂੰ ਲੱਗਦਾ 14-15 ਕਿਲੋ ਦੁੱਧ। ਇਹਨੂੰ ਨਾ ਕੈਲਸ਼ੀਅਮ ਘਟ ਗਈ ਸੀ ਇਹਦੀ, ਉਹ ਪਈ ਬੋਤਲ
ਠੀਕ ਆ ਜੀ। ਠੀਕ ਆ ਜੀ, ਬਿਮਾਰ ਹੋ ਗਈ ਸੀਗੀ।
ਹਾਂ ਢਿੱਲੀ ਹੋ ਗਈ ਸੀ ਇਹ ਜਦੋਂ ਸੂਈ ਹੈ।
ਠੀਕ ਆ ਜੀ।
ਹਾਂ, ਫਿਰ ਇਹਦੇ ਬੋਤਲ ਲਾਤੀ ਸੀ ਇੱਕ, ਇਹਨੂੰ ਬੋਲਾ ਪਿਆਤਾ ਸੀ, ਇਸ ਕਰਕੇ ਨਾ ਇਹਨੂੰ ਬਕਾਊ ਬੰਦ ਕਰਤਾ ਸੀ।
ਅੱਛਾ ਜੀ।
ਉਹਦੇ ਨਾਲ ਨਾ ਕੈਲਸ਼ੀਅਮ ਘਟ ਗਈ, ਇੱਕ ਉੱਤੋਂ ਦੀ ਇਹਦਾ ਬੋਲਾ ਪੀ ਲਿਆ, ਇੱਕ ਗਰਮੀ ਜ਼ਿਆਦਾ ਸੀ।
ਠੀਕ ਹੈ ਜੀ। ਗਰਮੀ ਜ਼ਿਆਦਾ, ਸਹੀ ਗੱਲ ਹੈ।
ਹਾਂ, ਇਸ ਕਰਕੇ ਇਹਦਾ ਥੋੜਾ ਜਿਹਾ ਪੈ ਗਿਆ ਸੀ। ਅਜੇ ਦਾਣਾ ਇਹਦਾ ਸਟਾਰਟ ਕਰਨਾ। ਇਹ ਜਿਹੜਾ ਐਂ ਜੇ ਕਰਦੀ ਹੈ, ਇਹਦੇ ਬੋਤਲ ਲਾਈ ਕਰਕੇ ਇਹ ਤਾਂ ਕਰਦੀ ਹੈ।
ਥੋੜਾ ਜਿਹਾ ਕਰਦੀ ਡਰਦੀ ਹੈ ਜੀ।
ਹਾਂ, ਡਰਦੀ ਹੈ। ਉਹ ਨਹੀਂ ਵੀ ਇਹ
ਠੀਕ ਹੈ।
ਸੀਲ ਸਾਊ ਪੂਰੀ ਆ ਜੀ।
ਆਪਾਂ ਨੂੰ ਮਾਰੂਗੀ ਜਾਂ ਕੁਛ ਕਰੂਗੀ।
ਸੀਲ ਸਾਊ ਪੂਰੀ ਆ ਜੀ।
ਹਾਂ, ਸੀਲ ਸਭ ਪੂਰੀ ਹੈ,
ਠੀਕ ਆ ਜੀ, ਸੀਲ ਸਾਊ ਪੂਰੀ ਆ। 10 ਕੁ ਦਿਨ ਹੋ ਗਏ ਸੂਈ ਨੂੰ। ਬਾਈ ਕਹਿੰਦਾ ਥੋੜਾ ਜਿਹਾ ਬਿਮਾਰ ਹੋ ਗਈ ਸੀ ਤਾਂ ਥੋੜਾ ਜਿਹਾ ਦੁੱਧ ਘਟ ਗਿਆ।
ਤਾਂ ਆਪਾਂ ਉਹਦੇ ਪਾਈ ਨਹੀਂ ਜੇ, ਹੁਣ ਜਮਾ ਓਕੇ।
15, ਠੀਕ ਆ ਜੀ, 15-16 ਕਿਲੋ ਦੁੱਧ ਬਾਈ ਕਹਿੰਦਾ ਆਰਾਮ ਨਾਲ ਦੇ ਦੂਗੀ। ਹਵਾਨਾ ਬਹੁਤ ਸੋਹਣਾ ਜੀ, ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਬਾਕੀ ਮਾਰਨਿੰਗ ਦੇ ਸਮੇਂ ਵੀਡੀਓ ਬਣਾ ਰਹੇ ਆ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨੇ ਦੀ ਬਣਤਰ ਬਹੁਤ ਸੋਹਣੀ ਹੋਣੀ ਸੀ। ਬਰੀਕ ਚਮੜੀ ਦੀ ਆ, ਰੰਗ ਰੂਪ ਦੀ ਸੋਹਣੀ ਆ ਜੀ, ਦੇਖ ਸਕਦੇ ਹੋ ਤੁਸੀਂ, ਵੱਡੇ ਢਾਂਚੇ ਦੀ, ਹੈਵੀ weight ਦੀ ਤੇ ਨੀਲੀ ਰਾਵੀ ਚ ਪੈਂਦੀ ਆ, ਦੇਖ ਸਕਦੇ ਹੋ।
ਦੂਜਾ ਸੂਆ,
ਪੈਰ ਚਾਰੇ ਚਿੱਟੇ, ਪੂਛ ਬੱਲ ਮੱਥੇ 'ਚ, ਅੱਖਾਂ ਵੀ ਚਿੱਟੀਆਂ ਜੀ। ਇਹਦਾ ਮੁੱਲ ਜੀ?
ਇਹਦਾ 1,05,000 ਰੁਪਈਆ ਲੈਣਾ ਹੈ।
ਠੀਕ ਆ, ਲੈਣ ਦੇਣੀ ਹੈ ਜੀ।
ਲੈਣ ਦੇਣ।
ਠੀਕ ਹੈ, 1,05,000 ਰੁਪਇਆ ਬਾਈ ਮੁੱਲ ਕਰਦੇ ਆ। ਬਾਕੀ ਮਾਣ ਤਾਂ ਜ਼ਰੂਰ ਹੋਊਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। 3 ਨੰਬਰ, ਦੋ ਥਣੀ ਨੀਲੀ ਰਾਵੀ ਜੀ, ਇਹਦੀ ਕੀ ਡਿਟੇਲ ਆ ਜੀ?
ਇਹਦੀ 13 ਤੋਂ 14 ਕਿਲੋ ਦੁੱਧ ਦਿੱਤਾ ਗਿਆ ਜੀ, ਹਨਾ।
ਠੀਕ ਆ ਜੀ।
ਬੰਦੇ ਬਹੁਤ ਲਿਹਾਜ਼ ਵਾਲੇ ਤਲਕ ਵਾਲੇ ਨੇ ਦਿੱਤੀ ਹੈ, ਤੇ ਉਹ ਕਹਿੰਦਾ ਵੀ ਜਿਹਨੂੰ ਮਰਜ਼ੀ 13 14 ਕਿਲੋ 14 ਕਿਲੋ ਕਹਿ ਕੇ ਦੁੱਧ ਦੇ ਦੀ, ਪਰ ਵੱਧ ਦੇ ਦੂ ਇਦੋਂ।
ਅੱਛਾ ਜੀ, ਠੀਕ ਆ ਜੀ। ਤੇ ਹੁਣ ਕਿੰਨਾ ਟਾਈਮ ਰਹਿ ਗਿਆ ਸੂਣ ਚ?
ਇਹਦੇ 20 ਦਿਨ ਰਹਿ ਗਏ।
20 ਦਿਨ ਬਾਕੀ ਆ ਜੀ।
ਹਾਂਜੀ,
ਠੀਕ ਆ ਜੀ, 13 ਤੋਂ 14 ਕਿਲੋ ਦਾ। ਹੁਣ ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹ ਮੇਰੇ ਹਿਸਾਬ ਤੇ ਚੌਥੇ ਸੂਏ ਸੂ।
ਠੀਕ ਆ ਜੀ। ਬਾਈ ਕਹਿੰਦਾ ਮਾਲਕਾਂ ਨੇ ਕਿੰਨਾ ਦੱਸਿਆ ਜੀ?
14 ਕਿਲੋ ਦੁੱਧ ਕਿਹਾ ਵੀ ਜਿਹਨੂੰ ਮਰਜ਼ੀ ਕਹਿ ਕੇ ਦੇ ਦਿਓ।
ਸੂਆ ਕਿੰਨਵਾਂ ਜੀ?
ਸੂਆ ਉਹਨਾਂ ਨੇ ਵੀ ਚੌਥਾ ਹੀ ਕਿਹਾ ਸੀ, ਤੀਜਾ ਖਨ ਚੌਥਾ ਕਿਹਾ ਸੀ, ਬਸ ਇੱਥੇ ਦੇ ਜਾਈਏ।
ਠੀਕ ਆ ਜੀ, ਠੀਕ ਆ ਜੀ। 14 ਤੋਂ 13 ਤੋਂ 14 ਕਿਲੋ ਮਾਲਕਾਂ ਨੇ ਦੱਸਿਆ ਕਿ ਆਰਾਮ ਨਾਲ ਦੇ ਦੂ। ਥਣ ਦੇਖ ਲਓ ਜੀ, ਦੋ ਥਣੀ ਨੀਲੀ ਰਾਵੀ ਜੀ।
ਚੁਆਈ ਇਹਦੀ ਜਮਾ ਉਂਗਲ ਵਰਗੀ ਚੁਆਈ, ਬੱਚੇ ਨੀਲੇ ਦਿੱਤੇ ਨੇ ਦੋ।
ਠੀਕ ਹੈ ਜੀ, 1 ਨੰਬਰ। ਅੱਛਾ ਜੀ, ਠੀਕ ਹੈ ਜੀ।
ਹਾਂ,
ਫੇਸ ਕੁਆਲਿਟੀ ਸੋਹਣੀ ਆ, ਥਣਾਂ ਦੇ ਸਾਈਜ਼ ਦੇਖ ਲਓ ਜੀ, ਬਸ ਦੋ ਥਣ ਜਮਾਂਦਰੂ ਦੇਖ ਸਕਦੇ ਹੋ।
ਦੋ ਹੀ ਥਣ, ਦੋ ਹੀ ਧਾਰਾਂ ਜੀ।
ਬਾਕੀ ਪ੍ਰੋਪਰ ਓਕੇ ਆ ਜੀ, ਸੋਹਣਾ ਥਣ ਆ ਪੂਰਾ ਮੁੱਠੀ ਵਾਲਾ। ਤਿਆਰੀ ਹਜੇ ਕਰਨੀ ਸਟਾਰਟ ਕੀਤੀ ਆ ਮੱਝ ਨੇ, ਦੇਖ ਸਕਦੇ ਹੋ, ਕਿਉਂਕਿ 20 ਦਿਨਾਂ ਦੀ ਕੱਚੀ ਆ, 5-4 ਦਿਨ ਉੱਪਰ ਲੈ ਜਾਂਦੇ, ਤਕਰੀਬਨ ਮਹੀਨਾ ਹੀ ਪਿਆ ਜੀ।
ਸਟਾਰਟ
ਹਵਾਨਾ ਸੋਹਣਾ ਕੱਢੂਗੀ, ਦੇਖ ਸਕਦੇ ਹੋ ਤੁਸੀਂ। ਝੋਲੀ ਤੁਹਾਨੂੰ ਦਿਖਾ ਦਿੰਨੇ ਆ, ਬਹੁਤ ਖੁੱਲੀ ਝੋਲੀ ਆ।
ਆ ਜਾ ਪਾ।
ਪਿੱਛੇ ਨੂੰ ਝੋਲੀ ਦੀ ਢਿੱਲ ਬਹੁਤ ਆ, ਅੱਗੇ ਨੂੰ ਵੀ ਦੇਖ ਸਕਦੇ ਹੋ ਝੋਲੀ ਦੀ ਢਿੱਲ। ਬਾਕੀ 20 ਦਿਨਾਂ 'ਚ ਹਵਾਨਾ ਸੋਹਣਾ ਤਿਆਰ ਕਰ ਲੈਣਾ ਜੀ। ਫੇਸ ਕੁਆਲਿਟੀ ਸੋਹਣੀ ਆ। ਇਹਦਾ ਕੀ ਮੁੱਲ ਆ ਜੀ?
ਇਹਦਾ ਮੁੱਲ 85,000 ਰੁਪਏ।
ਠੀਕ, ਮਾਨਤਾਨ ਹੋ ਜੂ ਜੀ।
ਹਾਂਜੀ ਹਾਂਜੀ।
85,000 ਰੁਪਇਆ ਬਾਈ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ। 4 ਨੰਬਰ, ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹਦਾ 10 ਕਿਲੋ ਦੁੱਧ ਆਈ 11।
ਇਸ ਵਕਤ ਤਿਆਰ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਇਹਨੂੰ 10 ਦਿਨ ਹੋ ਗਏ।
ਮਗਰ ਬੱਚਾ ਜੀ?
ਮਗਰ ਕੱਟੀ ਆਈ।
ਮਗਰ ਸੋਹਣੀ ਕੱਟੀ ਆ। 10 ਦਿਨ ਹੋ ਗਏ ਬਾਈ ਕਹਿੰਦਾ ਸੂਈ ਨੂੰ, 10 ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਤਸੱਲੀ ਤੁਸੀਂ ਆਪ ਕਰਨੀ ਆ, 2 ਟਾਈਮ 4 ਟਾਈਮ ਚਵਾਈ ਕਰਕੇ।
ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਫੇਸ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ। ਸੀਲ ਸਾਊ ਪੂਰੀ ਹੈ ਜੀ, ਪੂਰੀ ਸੀਲ ਸਾਊ ਆ, ਚਵਾਈ ਚ ਇੱਕ ਨੰਬਰ ਆ ਜੀ।
ਬੋਲੀ ਮੈਨੂੰ ਹੀ ਜ਼ਿਆਦੇ ਹੈ।
ਇਹਦਾ ਕੀ ਮੁੱਲ ਆ ਜੀ?
ਇਹਦਾ ਮੁੱਲ 80,000 ਹੈ, ਇਹ 75,000 ਦੀ ਦੇ ਦੇਣੀ ਹੈ।
ਠੀਕ ਹੈ ਜੀ। ਮਾਂ ਬਾਈ ਕਹਿੰਦਾ ਮੁੱਲ 80,000 ਰੁਪਿਆ, 75,000 ਦੀ ਦੇ ਦਾਂਗੇ।
ਮਾਨ ਤਾਨ ਫੇਰ ਕਰ ਦੇਣਾ।
ਫਿਰ ਵੀ ਜਿਹੜਾ ਵੀਰ ਚੱਲ ਕੇ ਆਊਗਾ ਮਾਨ ਤਾਨ ਜ਼ਰੂਰ ਕਰ ਦਾਂਗੇ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਦੇਖ ਸਕਦੇ ਹੋ ਤੁਸੀਂ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਬਾਕੀ ਵੀਡੀਓ ਬਣਾਉਣ ਦਾ ਸਮਾਂ ਮਾਰਨਿੰਗ ਦਾ ਤੁਹਾਨੂੰ ਦਿਖਾਈ ਦਿੱਤਾ ਏ। 75,000 ਚੋਂ ਵੀ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ ਜੀ। ਜਿਹੜੇ ਕੋਈ ਵੀ ਐਨੀਮਲ ਜਿਹੜੇ ਵੀਰ ਨੂੰ ਪਸੰਦ ਆਉਂਦਾ ਏ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। 5 ਨੰਬਰ ਟੌਪ ਦਾ ਨੀਲੀ ਰਾਵੀ ਦਾ ਮਾਲੀ ਜੀ। ਇਹ ਤੁਹਾਨੂੰ ਪਹਿਲਾਂ ਹੀ ਦੱਸ ਦਿੰਨਾ ਜੀ, ਨਾਟ ਫੋਰ ਸੇਲ ਆ। ਇਨਫੋਰਮੇਸ਼ਨ ਬਾਈ ਤੋਂ ਲੈਂਦੇ ਆ, ਸਿਰਫ ਕ੍ਰੋਸ ਕਰਨ ਲਈ ਬਾਈ ਨਾਲ ਸੰਪਰਕ ਕਰ ਸਕਦੇ ਆ। ਕੋਈ ਸੇਲ ਵਾਸਤੇ ਬਾਈ ਨੂੰ ਫੋਨ ਨਾ ਲਾਵੇ, ਕਿਉਂਕਿ ਬਾਈ ਨੇ ਸੇਲ ਨਹੀਂ ਕਰਨਾ ਇਹ। ਸਿਰਫ ਕ੍ਰੋਸ ਲਈ ਬਾਈ ਨਾਲ ਸੰਪਰਕ ਕਰ ਸਕਦੇ ਹੋ। ਫੇਸ ਕੁਆਲਿਟੀ ਚੈੱਕ ਕਰ ਲਓ, ਚੌੜਾ ਮੱਥਾ, ਕੁੰਡਾ ਸਿੰਗ ਸੋਹਣਾ ਜੀ। ਉਮਰ ਵਗੈਰਾ ਬਾਈ ਤੋਂ ਪੁੱਛ ਲੈਂਦੇ ਆ ਜੀ। ਕਿੰਨੀ ਏਜ ਹੈ ਜੀ ਇਹਦੀ?
ਇਹਦੀ ਮੇਰੇ ਹਿਸਾਬ ਤੇ 2.5 ਸਾਲ ਦਾ ਹੋ ਗਿਆ, ਦੰਦ ਹੁਣ ਦੰਦ ਸੱਟ ਗਿਆ।
ਠੀਕ ਆ, 2.5 ਦੰਦ ਸੱਟ ਗਿਆ ਜੀ, ਦੋਂਦਾ ਹੋ ਗਿਆ ਜੀ।
ਹਾਂਜੀ, ਨਹੀਂ ਹੋਇਆ ਨਹੀਂ ਅਜੇ ਤਾਂ, ਮੰਨ ਕੇ ਚੱਲੇ ਵੀ 6 ਮਹੀਨੇ ਤੱਕ ਚੱਲੂ। ਦੋ ਦੰਦ ਸਿੱਟੇ ਹੀ ਹੈ, 6 ਮਹੀਨੇ ਤੱਕ ਚੱਲੂਗੇ।
ਠੀਕ ਹੈ ਜੀ, ਹਜੇ ਸਿੱਟੇ ਹੀ ਹੈ ਜੀ। ਠੀਕ, ਬਾਈ ਕਹਿੰਦਾ 2.5 ਸਾਲ ਉਮਰ ਆ, ਦੰਦ ਸੈੱਟ ਤੇ ਜੀ ਦੋ, ਤੇ ਹਾਈਟ ਬਹੁਤ ਵੱਡੇ ਕੱਦ ਕਾਠ ਦਾ ਜੀ। ਦੇਖ ਸਕਦੇ ਹੋ ਬਾਈ ਦੇ ਮੋਢੇ ਤੱਕ ਆਉਂਦਾ ਜੀ।
ਚੱਲ
ਵੱਡੇ ਢਾਂਚੇ ਦਾ, ਪਿੱਠ ਪੂੜਾ ਬਹੁਤ ਚੌੜਾ ਜੀ, ਦੇਖ ਸਕਦੇ ਹੋ ਤੁਸੀਂ, ਟੈਸਟੀਕਲ ਚੈੱਕ ਕਰ ਸਕਦੇ ਹੋ ਜੀ।
ਬਾਹਲਾ ਬਾਹਲਾ ਠੰਡਾ ਸੁਭਾਅ।
ਬਾਕੀ ਲਚਕਪੁਣਾ ਚਮੜੀ 'ਚ ਬਹੁਤ ਆ, ਦੇਖ ਸਕਦੇ ਹੋ ਤੁਸੀਂ। ਮੂੰਹ ਮੱਥਾ ਨੇੜੇ ਤੋਂ ਚੈੱਕ ਕਰ ਲਓ, ਹਾਈਟ ਬਹੁਤ ਵੱਡੀ ਆ ਜੀ, 2.5 ਸਾਲ ਉਮਰ ਆ ਜੀ, ਤੇ ਨਾਟ ਫੋਰ ਸੇਲ ਜੀ।
ਬਿਲਕੁਲ ਜੀ ਬਿਲਕੁਲ।
ਤੇ ਇਹਦੀ ਮਾਂ ਦਾ ਮਿਲਕ ਰਿਕਾਰਡ ਕੀ ਹੈ ਜੀ?
ਇਹਦੀ ਮਾਂ ਦਾ ਉਹਨਾਂ ਨੂੰ ਹੁਣ ਵੈਸੇ ਤਾਂ ਆਪਾਂ ਜਦੋਂ ਚੋਵਾਂਗੇ ਦੇਖਾਂਗੇ ਹਨਾ, ਉਦੋਂ ਪਤਾ ਲੱਗੂ।
ਠੀਕ ਹੈ ਜੀ।
ਵੈਸੇ ਸਾਰੇ ਬੰਦੇ ਹੀ ਕਹਿੰਦੇ ਆ, ਬੱਬਾ ਕਹਿੰਦਾ ਮੇਰੇ ਵੀ ਸਾਹਮਣੇ ਚੋਇਆ ਪਿਆ, ਬੱਬਾ ਜਿਹੜਾ ਪਿੰਡੋਂ ਜਿਹਦੇ ਕੋਲ ਕੈਪਟਨ ਸਾਹਣ ਹੈ, ਉਹ ਕਹਿੰਦਾ ਮੇਰੇ ਕੋਲੇ ਵੀ 22-23 ਕਿਲੋ ਮੈਂ ਦਾ ਇਹਦੀ ਮਾਂ ਦਾ ਦੁੱਧ ਚੋਇਆ, ਉਸੇ ਨੇ ਮੈਨੂੰ ਹੱਲਾਸ਼ੇਰੀ ਦਿੱਤੀ ਸੀ।
ਅੱਛਾ, ਹਾਂਜੀ, ਠੀਕ ਹੈ ਜੀ।
ਹਾਂ,
ਤੇ ਇਹ ਬਲੱਡ ਲਾਈਨ ਕਿਹੜੀ ਹੈ ਜੀ?
ਬਲੱਡ ਲਾਈਨ ਆਪਣੀ ਹੈ, ਬਾਹੂਬਲੀ ਦਾ ਬੱਚਾ ਹੈ।
ਬਾਹੂਬਲੀ ਦਾ ਬੱਚਾ ਜੀ।
ਬਿਲਕੁਲ ਜੀ,
ਠੀਕ ਆ ਬਾਈ ਦਾ। ਬਾਕੀ ਤੁਹਾਨੂੰ ਪਤਾ ਹੀ ਹੈ ਕਿ ਰੋਡਿਆਂ ਜਾਂ ਨੀਲੀ ਰਾਵੀ ਦਾ ਗੜ੍ਹ ਮੰਨਿਆ ਜਾਂਦਾ ਹੈਗਾ। ਬਾਹੂਬਲੀ ਦਾ ਬੱਚਾ ਜੀ। ਬਾਕੀ ਬਾਹੂਬਲੀ ਦਾ ਰਿਕਾਰਡ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਏ, ਤੇ ਇਹ ਉਹਦਾ ਬੱਚਾ ਏ, ਇਹ ਵੀ ਉਹਦੇ ਰਿਕਾਰਡਾਂ ਤੇ ਖਰਾ ਉਤਰੂਗਾ ਜੀ। ਫੇਸ
ਪੂਰਾ ਜਾਊਗਾ ਜੀ, ਉਹ ਤੋਂ ਅੱਗੇ ਜਾਊਗਾ ਜੀ ਇਹ।
ਠੀਕ ਹੈ ਜੀ।
ਵੈਸੇ ਤਾਂ ਉਹਨੇ ਕਸਰ ਨਹੀਂ ਛੱਡੀ ਕੋਈ ਵੀ।
ਹਾਂਜੀ,
ਹਾਂ, ਇੰਨਾ ਠੰਡਾ ਸੁਭਾਅ, ਇੰਨਾ ਕੂਨਾ ਨਾ, ਮਤਲਬ ਹੀ ਕੋਈ ਨਹੀਂ।
ਠੰਡਾ ਬਹੁਤ ਜ਼ਿਆਦਾ ਤੁਸੀਂ ਦੇਖ ਸਕਦੇ ਹੋ।
ਹਾਂ
ਨਹੀਂ ਮਾਲੀ ਥੋੜ੍ਹੇ ਜਿਹੇ ਗਰਮ ਹੁੰਦੇ ਆ, ਆਮ ਕਰਕੇ ਆਪਾਂ ਦੇਖਦੇ ਹੀ ਆ, ਪਰ ਸੀਲ ਸਾਊ ਬਹੁਤ ਜ਼ਿਆਦਾ ਜੀ, ਦੇਖ ਸਕਦੇ ਹੋ ਤੁਸੀਂ।
ਹਾਂ,
ਢਾਂਚਾ ਬਹੁਤ ਵੱਡਾ, ਜਿਹੜੇ ਵੀਰ ਨੇ ਕ੍ਰੋਸ ਕਰਾਉਣਾ ਹੋਵੇ ਤੇ ਬਾਈ ਨਾਲ ਸੰਪਰਕ ਕਰ ਸਕਦਾ ਹੈ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਜੀ।
ਜੀ ਇਹ ਧੀ ਹੈ।
ਇੱਕ ਬਾਈ PDF ਦੇ ਮੇਲੇ ਵਾਸਤੇ ਮੱਝ ਤਿਆਰ ਕਰ ਰਿਹਾ ਏ, ਤੁਹਾਨੂੰ ਪਹਿਲਾਂ ਵੀ ਦਿਖਾਈ ਆ, ਬਾਈ ਨੇ ਲਿਆਂਦੀ ਸੀਗੀ ਪਰ ਹੁਣ ਵੇਚਣੀ ਨਹੀਂ, ਰੱਖ ਲਈ ਕਿਉਂਕਿ ਨਗੀਨਾ ਆਪਾਂ ਕਹਿ ਸਕਦੇ ਆ ਨੀਲੀ ਰਾਵੀ ਦਾ।
ਗਈ ਆਪਣੇ ਕੋਲੋਂ ਹੀ ਹੈ।
ਢਾਂਚਾ ਚੈੱਕ ਕਰ ਲਓ ਜੀ, ਬਹੁਤ ਵੱਡਾ ਚੈਂਪੀਅਨ ਦੀ ਧੀ ਆ ਜੀ, ਹਨਾ ਜੀ?
ਚੈਂਪੀਅਨ ਦੀ ਧੀ ਹੈ, ਖੁਦ ਵੀ ਚੈਂਪੀਅਨ ਹੈ।
ਖੁਦ ਵੀ ਚੈਂਪੀਅਨ ਆ, ਧੀ ਵੀ ਚੈਂਪੀਅਨ ਦੀ ਆ। ਤੇ ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਸੂਈ ਨੂੰ ਹੋ ਗਏ ਨੇ 3 ਮਹੀਨੇ।
ਠੀਕ ਆ ਜੀ। ਤੇ ਇਸ ਵਕਤ ਕਿੰਨੇ ਕਿਲੋ ਦੁੱਧ ਤੇ ਚੱਲ ਰਹੀ ਆ?
ਇਸ ਟਾਈਮ 17-18 ਕਿਲੋ ਤੇ ਚੱਲ ਰਹੀ ਹੈ।
17-18 ਕਿਲੋ ਦੇ ਰਹੀ ਆ।
ਹਾਂ, ਨਾਰਮਲ ਜੀ, ਆਪਾਂ ਕੋਈ ਬਾਹਲੀ ਨਹੀਂ ਇਹਨੂੰ ਕਰ ਰਹੇ, ਕਿਉਂਕਿ ਆਪਾਂ ਕਿਹੜਾ ਵੇਚਣੀ ਹੈ, ਹਨਾ।
ਠੀਕ ਆ ਜੀ। ਠੀਕ ਆ ਜੀ। ਇਹ ਆਪਾਂ ਸਹੀ PDF ਦੇ ਮੇਲੇ ਵਾਸਤੇ ਤਿਆਰ ਕਰਨੀ ਆ।
ਮੇਲੇ ਵਾਸਤੇ ਹੀ ਤਿਆਰ ਕਰ, ਕਿਉਂਕਿ ਆਪਣੀ ਜਿਹੜੀ ਇਹ ਨਸਲ ਹੈ ਨਾ, ਇਹ ਉਹ ਘਰ ਦੀ ਹੈ, ਹਨਾ।
ਠੀਕ ਆ ਜੀ। ਬਾਈ ਹਾਂਜੀ। ਠੀਕ ਆ ਜੀ।
ਕਈ ਬੰਦੇ ਮੈਂ ਦੇਖਿਆ ਮੱਝਾਂ ਆਪਾਂ ਵੀ, ਮੱਝਾਂ ਆਪਣੇ ਕਿਹੜਾ ਘਰ ਦੀਆਂ, ਮੱਝਾਂ ਆਪਾਂ ਵੀ ਲੈ ਕੇ ਆਉਣੇ ਆ ਪਾਸਿਓਂ ਲਿਆਂਦੀਆਂ, ਉਹ ਘਰੇ ਆ ਕੇ ਕਹਿ ਦਿੰਦੇ ਆ ਵੀ ਜਿਹੜੀ ਆਪਣੇ ਘਰੇ ਮੱਝ ਹੈ ਇੰਨੀ ਸੀਲ ਇੰਨੀ ਐ ਲਿਆਂਦੀ ਤਾਂ ਅਗਲੇ ਦੇ ਘਰੋਂ ਹੀ ਹੈ।
ਹਾਂਜੀ। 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 ਹਾਂਜੀ।
ਸਿਰਫ ਆਪਾਂ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮੇਲਿਆਂ ਦਾ ਉਹ ਜਾਈ ਉਹਦੇ ਕੋਲ ਮੇਲਿਆਂ ਦਾ ਪਾਇਆ, ਮੇਲਿਆਂ ਦੇ ਨਾਲ ਪਸ਼ੂਆਂ ਦਾ ਉਤਸ਼ਾਹ ਬਣਿਆ, ਇਸ ਕਰਕੇ ਲੋਕਾਂ ਦੇ ਨਾਲ ਆਪਣੀ ਇੰਨਾ ਆਉਣੀ ਜਾਣੀ ਤੇ ਇੰਨਾ ਬਣਿਆ, ਹਨਾ।
ਹਾਂਜੀ। ਠੀਕ ਹੈ ਜੀ।
ਤੇ ਜੇ ਆਪਾਂ ਕਿਸੇ ਦੇ ਘਰੋਂ ਲਿਆ ਕੇ, ਆਪਦੇ ਭਰਾਵਾਂ ਦੇ ਘਰੋਂ ਲਿਆ ਕੇ, ਉਹਨਾਂ ਦੇ ਹੀ ਘਰੇ ਲਿਆ ਕੇ ਆਪਦਾ ਸਲਾਹੁਣ ਲੱਗ ਜਾਂਦੇ ਆ ਤੇ ਦੂਜੇ ਦਾ ਨਿੰਦਣ ਲੱਗ ਜਾਂਦੇ। ਕਈ ਬੰਦੇ ਮੈਂ ਦੇਖੇ ਚੈਨਲ ਤੇ ਵੀ, ਹਾਂ ਹੈ ਉੱਥੋਂ ਹੀ ਆਏ ਵੇ, ਇੱਥੋਂ ਨਾਲੇ 5-7 ਹਜ਼ਾਰ ਰੁਪਈਆ ਲੈਂਦੇ ਵਿੱਚੋਂ ਤੇ ਨਾਲੇ ਨਿੰਦਦੇ ਆ ਲੋਕਾਂ ਨੂੰ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਆਪਾਂ ਠੀਕ ਨਹੀਂ ਸਮਝਦੇ ਇਸ ਗੱਲ ਨੂੰ।
ਠੀਕ ਹੈ ਜੀ।
ਹਾਂ
ਤੇ ਬਾਈ ਦਾ ਨਗੀਨਾ ਵੇਖ ਲਓ ਨੀਲੀ ਰਾਵੀ ਦਾ, 17-18 ਕਿਲੋ ਦੁੱਧ ਤੇ ਇਸ ਵਕਤ ਚੱਲ ਰਹੀ ਆ। ਹੁਣ ਚਵਾਈ ਹੋਈ ਨੂੰ 2-3 ਘੰਟੇ ਹੋ ਗਏ ਆ। ਸ਼ਾਮ ਦੇ ਟਾਈਮ ਵੀਡੀਓ ਪਾਉਂਦੇ ਤਾਂ ਹਵਾਨੇ ਦਾ ਆਕਾਰ ਬਹੁਤ ਵੱਡਾ ਹੋਣਾ ਸੀ। ਬਾਕੀ ਢਾਂਚਾ ਤੁਸੀਂ ਚੈੱਕ ਕਰ ਲਓ, ਹੈਵੀ weight ਦੀ ਤੇ ਵੱਡੇ ਕੱਦ ਕਾਠ ਦੀ, ਤੇ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ ਦੁੱਧ ਦਾ ਬਈ ਕਿੰਨਾ ਕੁ ਦੁੱਧ ਦੇ ਦੂ। ਜਾਤ ਬਰੀਡ ਫੁੱਲ ਆ ਜੀ।
ਹਾਂ, ਸੇਲ ਹੈ।
ਸੇਲ ਨਹੀਂ, ਨਾਟ ਫੋਰ ਸੇਲ ਆ ਬਾਈ। ਕੋਈ ਬਾਈ ਨੂੰ ਫੋਨ ਨਾ ਲਾਵੇ ਸੇਲ ਵਾਸਤੇ। ਬਾਈ ਦੇ ਸਪੈਸ਼ਲ ਬੇਨਤੀ ਆ ਇਹ ਕਿ ਸੇਲ ਮਾਲੀ ਤੇ ਮੱਝ ਨਾਟ ਫੋਰ ਸੇਲ ਆ ਜੀ।
ਹਾਂ, ਜੇ ਹੋਇਆ ਕਦੇ ਤੇ ਉਹ ਦੱਸ ਦਿਆਂਗੇ, ਉਦੋਂ ਲਾ ਲੈਣ, ਉਦੋਂ ਆਪਾਂ ਗੱਲ ਕਰ ਲਾਂਗੇ।
ਠੀਕ ਆ ਜੀ। ਬਾਈ ਕਹਿੰਦਾ ਫਿਲਹਾਲ ਨਹੀਂ ਗੀ, ਜੇ ਕਿਤੇ ਇਰਾਦਾ ਬਣਿਆ ਸੇਲ ਕਰਨ ਦਾ ਤਾਂ ਉਦੋਂ ਆਪਾਂ ਵੀਡੀਓ 'ਚ ਜ਼ਰੂਰ ਦੱਸ ਦਾਂਗੇ।
ਹਾਂ, ਇੱਕ ਇਹ ਕੱਟਾ ਜੇ ਕੋਈ ਸਾਹਮਣੇ ਮੋਦੀ ਦਾ।
ਠੀਕ ਹੈ ਜੀ।
ਹਾਂ, ਇਹ ਤਾਂ ਹੋਊਗੀ ਮੈਨੂੰ ਲੱਗਦਾ ਸ਼ਾਇਦ 8-9 ਮਹੀਨੇ ਹੋ।
ਤੇ ਕਿੰਨੀ ਉਮਰ ਆ ਜੀ ਇਹਦੇ? ਠੀਕ ਹੈ ਜੀ।
ਹਾਂ, ਇਹ ਸੇਲ ਇਹਦੀ ਮਾਂ ਆਪਣੇ ਕੋਲੇ ਹੀ ਸੀਗੀ, ਮਾਂ ਵੀ ਚੰਗੀ 20-22 ਕਿਲੋ ਵਾਲੀ ਸੀ, ਹੁਣ 14-15 ਕਿਲੋ ਦੁੱਧ ਲਗਾਏ ਚੋ ਕੇ, ਤੇ ਐਡੇ ਬੱਚੇ ਦੇ ਹੁੰਦਿਆਂ ਵੀ 14 ਕਿਲੋ ਦੁੱਧ ਨਾਲੇ ਗੱਭਣ ਸੀ।
ਤੇ ਇਹ ਸੇਲ ਆ ਜੀ? ਠੀਕ ਹੈ, ਕੱਟਾ ਸੇਲ ਆ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਮੈਂ ਤਾਂ ਇਹ ਇਉਂ ਵੀ ਕਿਹਾ ਸੀ, ਮੈਂ ਕਿਹਾ ਵੀ ਜੇ ਕੋਈ ਪੰਚਾਇਤ ਵਾਲਾ ਹੋਵੇ, ਸਰਪੰਚ ਕਵੇ ਆਪਾਂ ਦੇ ਦਿਆਂਗੇ, ਪਰ ਮੈਨੂੰ ਕਿਸੇ ਦਾ ਨਹੀਂ ਫੋਨ ਆਇਆ, ਹਨਾ।
ਜਾਣੀ ਗੱਭਣ ਮੈਂ ਥੱਲੇ। ਹਾਂਜੀ। ਹਾਂਜੀ। ਠੀਕ ਹੈ ਜੀ।
ਹੁਣ ਆਪਾਂ ਇਹਨੂੰ ਸੇਲ ਤੇ ਲਾਤਾ, ਹੁਣ ਆਪਾਂ ਵੇਚ ਦਿਆਂਗੇ।
ਠੀਕ ਹੈ। ਅੱਛਾ ਜੀ। ਠੀਕ ਹੈ ਜੀ। ਤੇ ਜੇ ਹੁਣ ਵੀ,
ਹਾਂ, ਦੇਵਾਂਗੇ ਰੱਖਣ ਵਾਲੇ ਨੂੰ, ਦੇਵਾਂਗੇ ਜਾਇਜ਼।
ਠੀਕ ਹੈ, ਤੇ ਜੇ ਕੋਈ ਹੁਣ ਵੀ ਸਾਂਝਾ ਛੱਡਣਾ ਚਾਹੁੰਦਾ ਹੋਵੇ, ਹੁਣ ਵੀ ਦੇ ਦਾਂਗੇ?
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂ, ਇਹਨਾਂ ਦਾ ਹੀ ਖਾਂਦੇ, ਇਹਨਾਂ ਦਾ ਹੀ, ਫਿਰ ਕਿੱਡੀ ਗੱਲ, ਇਹਦੀ ਜ਼ਿੰਦਗੀ ਬਣ ਜੂ।
ਠੀਕ ਆ। ਬਾਈ ਕਹਿੰਦਾ ਜੇ ਸਾਂਝੇ ਥਾਂ ਛੱਡਣਾ ਹੋਵੇ ਤੇ ਪੰਚਾਇਤ ਆਪਾਂ ਨੂੰ ਲਿਖ ਕੇ ਦੇ ਦੇ, ਆਪਾਂ ਫ੍ਰੀ ਦੇ ਦਾਂਗੇ।
ਹਾਂ,
ਜੇ ਕਿਸੇ ਨੇ ਪਾਲਣ ਵਾਸਤੇ ਰੱਖਣਾ ਹੋਵੇ ਤਾਂ ਆਪਾਂ ਸੇਲ ਵੀ ਕਰ ਦਾਂਗੇ, ਪਰ ਵੱਢਣ ਵਾਲਿਆਂ ਨੂੰ ਨਹੀਂ ਦੇਣਾ ਜੀ।
ਬਿਲਕੁਲ ਹੀ ਨਹੀਂ।
ਰੱਖਣ ਵਾਲਾ ਵੀਰ ਹੀ ਸੰਪਰਕ ਕਰੇ ਤੇ ਵੱਢਣ ਵਾਲਿਆਂ ਨੂੰ ਬਾਈ ਕਹਿੰਦਾ ਨਹੀਂ ਦੇਣਾ, ਜਾਂ ਸਾਂਝੇ ਥਾਂ ਹੀ ਛੱਡਣੇ ਤਾਂ ਫ੍ਰੀ ਦੇ ਦਾਂਗੇ।
ਇਹਦੇ ਕਰੈਕਟਰ ਦੇਖੋ ਕਿੰਨੇ ਕਿੱਥੋਂ।
ਚਮੜੀ ਦੇਖ ਲਓ ਜੀ ਕਿੰਨੀ ਬਰੀਕ ਆ। ਬਾਕੀ ਉਮਰ ਕੁਛ ਵੀ ਨਹੀਂ, 7-8 ਮਹੀਨੇ ਮਸਾਂ ਜੀ। ਤੇ ਮਾਂ ਦਾ ਰਿਕਾਰਡ ਚੰਗਾ ਜੀ, ਤੇ ਗੱਭਣ ਹੁੰਦਿਆਂ ਵੀ 13-14 ਕਿਲੋ ਦੁੱਧ ਤੇ ਚੱਲ ਰਹੀ ਸੀ। ਤੇ ਬਾਈ ਨਾਲ ਕਨੈਕਟ ਕਰ ਸਕਦੇ। ਬਾਈ ਕੁੱਤਿਆਂ ਦਾ ਸ਼ੌਂਕ ਵੀ ਰੱਖਦਾ ਏ। ਵੈਸੇ ਤਾਂ ਪਸ਼ੂ ਪਾਲਣ ਦਾ ਸ਼ੌਂਕ ਬਾਈ ਤੋਂ ਨੂੰ ਪਹਿਲਾਂ ਤੋਂ ਹੀ ਆ, ਚੰਗੇ ਪਸ਼ੂ ਹੀ ਹੁੰਦੇ ਆ ਬਾਈ ਕੋਲ। ਤੇ ਬਾਈ ਨੂੰ ਕੁੱਤਿਆਂ ਦਾ ਸ਼ੌਂਕ ਵੀ ਆ, ਕਿਉਂਕਿ ਬਾਈ ਦਾ ਭਤੀਜੇ ਨੂੰ ਸ਼ੌਂਕ ਸੀਗਾ, ਉਹਦੇ ਰੱਖੇ ਹੋਏ ਆ। ਉਹ ਵੀਰ ਵਾਪਸ ਉੱਠ ਗਿਆ ਤੇ ਹੁਣ ਇਹਦੀ ਦੇਖਭਾਲ ਬਾਈ ਕਰਦਾ। ਇਹ ਜਿਹੜਾ ਤੁਸੀਂ ਦੇਖ ਰਹੇ ਹੋ ਅਮਰੀਕਨ ਬੁਲੀ ਫੀਮੇਲ ਆ ਜੀ, ਇਹ ਅਮਰੀਕਨ ਬੁਲੀ ਫੀਮੇਲ ਆ।
ਹਾਂਜੀ,
ਜਾਤ ਬਰੀਡ ਚੈੱਕ ਕਰ ਲਓ। ਜਿਹੜੇ ਵੀਰ ਇਹਨਾਂ ਦਾ ਕੰਮ ਕਰਦੇ ਆ ਉਹਨਾਂ ਨੂੰ ਵੀਰਾਂ ਨੂੰ ਪਤਾ ਹੋਊਗਾ ਨਸਲ ਦਾ, ਜਾਤ ਬਰੀਡ ਦਾ। ਹਾਈਟ ਚੈੱਕ ਕਰ ਲਓ ਜੀ। ਬਾਹਰੋਂ ਆਈ ਵੀ ਹੈ ਜੀ ਇਹ।
ਹਾਂ, ਡਾਇਰੈਕਟ ਆਪ ਲੈ ਕੇ ਆਇਆ ਬਾਹਰੋਂ।
ਬਾਈ ਕਹਿੰਦਾ ਇੰਪੋਰਟ ਹੋਈ ਵੀ ਆ ਬਾਹਰੋਂ, ਇੰਡੀਆ ਦੀ ਨਹੀਂ ਇਹ ਜੰਪਲ। ਤੇ ਨਾਲ ਲੈ ਕੇ ਆਇਆ ਸੀਗਾ ਬਾਈ ਦਾ ਭਤੀਜਾ ਤੇ ਵਾਪਸ ਉੱਠ ਗਿਆ। ਸ਼ੌਂਕੀਆ ਤੌਰ ਤੇ ਬਾਈ ਦੇ ਕੁੱਤੇ ਰੱਖੇ ਹੋਏ ਆ ਤਿੰਨ। ਦੇਖ
ਇਹ ਮੁਕਤਸਰ ਦੀ ਚੈਂਪੀਅਨ ਬਣੀ ਸੀਗੀ ਜੀ।
ਇਹ ਵਾਲੀ ਜੀ ਇੱਕ ਦੇਖ ਲਓ ਜੀ, ਵੱਖਰੀ ਜੀ ਬਰੀਡ, ਮੁਕਤਸਰ ਦੀ ਚੈਂਪੀਅਨ ਹੈ ਜੀ ਇਹ।
ਇਹ
ਇਹ ਕਿਹੜੀ ਜਾਤ ਦੀ ਹੈ ਜੀ?
ਇਹ ਮੈਨ ਪੈਨ ਹੈ ਜੀ,
ਠੀਕ ਆ ਜੀ, ਇਹ ਵੀ ਬਾਹਰਲੀ ਬਰੀਡ ਆ ਜੀ।
ਬਾਹਰਲੀ ਆਈ ਇਹ ਵੀ।
ਠੀਕ ਆ ਜੀ ਬਾਈ, ਇਹ ਬਾਹਰਲੀ ਬਰੀਡ ਆ, ਦੇਖ ਸਕਦੇ ਹੋ ਤੁਸੀਂ। ਆਪਣੇ ਇਹ ਨਸਲ ਘੱਟ ਹੀ, ਮੈਂ ਤਾਂ ਘੱਟ ਹੀ ਵੇਖੀ ਆ ਜੀ, ਮੈਂ ਤਾਂ ਦੇਖੀ ਨਹੀਂ, ਫਸਟ ਟਾਈਮ ਦੇਖੀ ਆ
ਇੱਥੇ ਜਿੰਨੇ ਆਏ ਆ ਨਾ ਆਪਣੇ, ਇਹਦੀ ਉਮਰ ਹੋ ਗਈ 12-13 ਸਾਲ। ਜਿੰਨੇ ਆਏ ਉਹ ਕਹਿੰਦੇ ਵੀ ਇਹਦੇ ਨਾਲ ਦੀ ਕੁੱਤੀ ਐਡੀ ਛੋਟੀ ਤੇ ਇਹਦੇ ਨਾਲ ਦੀ ਕੁੱਤੀ ਨਹੀਂ ਦੇਖੀ ਆਪਾਂ ਅੱਜ ਤੱਕ।
ਇਸ ਦੀ। ਠੀਕ ਆ, ਨਹੀਂ ਦੇਖੀ ਜੀ, ਮੈਂ ਵੀ ਨਹੀਂ ਦੇਖੀ, ਇਹ ਫਸਟ ਦੇਖ ਰਿਹਾ। ਬਾਈ ਕਹਿੰਦਾ 12-13 ਸਾਲ ਉਮਰ ਆ, ਪਰ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ ਕਿ ਇਹਦੀ ਇੰਨੀ ਉਮਰ ਹੋਊਗੀ।
21,000 ਰੁਪਈਆ ਇਨਾਮ ਜਿੱਤਿਆ ਸੀਗਾ ਇਹਨੇ ਮੁਕਤਸਰ ਤੋਂ।
ਠੀਕ ਆ ਜੀ, 21,000 ਰੁਪਿਆ ਇਨਾਮ ਦੀ ਜੇਤੂ ਆ ਜੀ ਇਹ।
ਹਾਂ
ਬਾਕੀ ਦੇਖ ਸਕਦੇ ਹੋ ਤੁਸੀਂ, ਇਹ ਵੀ ਨਾਟ ਫੋਰ ਸੇਲ ਆ ਜੀ।
ਹਾਂ ਹਾਂ, ਬਿਲਕੁਲ।
ਇਹ ਪਹਿਲਾਂ ਬਾਈ ਕਹਿੰਦਾ ਦੱਸ ਦਿੰਦੇ ਆਪਾਂ, ਇਹ ਸ਼ੌਂਕ ਤੌਰ ਤੇ ਵੀਡੀਓ ਬਣਾ ਲਈ, ਨਾਟ ਫੋਰ ਸੇਲ ਆ। ਐਨੀਮਲ ਬਾਈ ਦੇ 4 ਸੇਲ ਆ। ਪਸ਼ੂ ਹਮੇਸ਼ਾ ਚੰਗੇ ਹੀ ਆਉਂਦੇ, ਬਾਈ ਦਾ ਵਪਾਰ ਲੈਣ ਦਾ ਕੰਮ ਆ, ਰੂਟੀਨ ਵਾਂਗੂ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ, ਚੰਗੇ ਪਸ਼ੂ ਹਮੇਸ਼ਾ ਪਾਉਂਦੇ ਰਹਿੰਦੇ ਆ। ਦੇਖ ਸਕਦੇ ਹੋ ਤੁਸੀਂ ਵੱਡੇ ਹਵਾਨੇ ਦੀ ਮੱਝ, 17-18 ਕਿਲੋ ਦੁੱਧ ਦੀ ਬਾਈ ਗਾਰੰਟੀ ਲੈਂਦੇ ਆ। 2 ਨੰਬਰ ਨੀਲੀ ਰਾਵੀ, ਇਹ ਵੀ ਟੌਪ ਬਰੀਡ ਆ। ਮੇਰੇ ਚੈਨਲ ਦੀ ਇਹ ਫਸਟ ਵੀਡੀਓ ਆ ਦੋ ਥਣੀ ਨੀਲੀ ਰਾਵੀ ਦੀ। ਦੋ ਥਣੀ ਮੁਰਾ ਦੀ ਤਾਂ ਪਹਿਲਾਂ ਵੀਡੀਓ ਇੱਕ ਅਪਲੋਡ ਹੋਈ ਵੀ ਆ, ਪਰ ਨੀਲੀ ਰਾਵੀ ਦੀ ਇਹ ਪਹਿਲੀ ਕੀਤੀ ਆ। ਦੁੱਧ ਇਹਨਾਂ ਦਾ ਚੰਗਾ ਹੁੰਦਾ, ਬਾਈ ਦੱਸਦਾ ਕਿ 14-15 ਕਿਲੋ ਦੁੱਧ ਦੇ ਦੂਗੀ। ਮਾਲਕਾਂ ਨੇ ਗਾਰੰਟੀ ਲਈ ਆ ਜਿਨ੍ਹਾਂ ਤੋਂ ਲਿਆਂਦੀ ਆ। ਜਿਹੜੇ ਵੀਰ ਨੂੰ ਕੋਈ ਵੀ ਐਨੀਮਲ ਪਸੰਦ ਹੁੰਦਾ ਹੈ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਤੇ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।